ਸਤਿ ਸ੍ਰੀ ਅਕਾਲ ਬਾਈ ਜੀ, welcome ਆ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਲਓ ਜੀ, ਪਹੁੰਚ ਗਏ ਅੱਜ ਡੀਜ਼ਲ ਲੈ ਕੇ ਖੇਤਾਂ ਦੇ ਵਿੱਚ ਕਰਤਾਰ ਕੋਲ। ਇਹ 'ਚ ਤੁਹਾਨੂੰ ਪਤਾ ਹੀ ਆ ਨਾ ਬਾਈ, ਇੱਥੇ ਪੰਪ ਥੋੜਾ ਜਿਹਾ ਦੂਰ ਆਉਣ ਕਰਕੇ ਰਾਹ ਬਹੁਤ ਖਰਾਬ ਆ। ਰਾਹਾਂ ਦੇ ਵਿੱਚ ਕਈ ਵਜੀ ਉੱਥੇ ਤਾਂ ਹੁਣ ਗਿਰੇ ਜਾਣਾ ਤਾਂ ਬਚਾਅ ਹੋ ਗਿਆ।
ਕੀ ਹੋ ਗਿਆ ਜੀ ਬਈ ਰਾਹ?
ਉਹ ਸਾਲਾ ਪਰਲੇ ਪਾਸੇ ਉਹ ਰਾਹ ਨੀਵਾਂ ਦਾ ਕਹਿਣ ਥੱਲੇ ਪਰਲਾ ਪਾਸਾ ਥੱਲੇ ਲੱਗ ਗਿਆ, ਇੱਧਰ ਮੋਟਰ ਨਾਲ ਮਾਰਿਆ ਭਗਾ ਕੇ ਇਹਨੇ, ਬਚਾਅ ਹੋ ਗਿਆ।
ਅੱਛਾ।
ਲੈ ਬਾਕੀ ਤੁਹਾਨੂੰ ਚਾਹ ਵਾਲੀ ਥਰਮੋਸ ਲਿਆਤੀ, ਹੁਣ ਚਾਹ ਦੀ ਭਰਾ ਕੇ ਲਿਆਤੀ, ਠੀਕ ਆ।
ਬਸ ਠੀਕ ਆ ਜੀ, ਓਕੇ ਜੀ।
ਹਾਂ, ਇੱਕ ਇੱਕ ਆਪਣਾ ਸਾਰੋ ਥਰਮੋਸ ਆ। ਰੋਟੀ ਚਾਹੇ ਲੇਟ ਜਾਂ ਮਰਜ਼ੀ ਆਵੇ, ਰੋਟੀ ਰੋਟੀ ਨਹੀਂ ਰੁਕਣੀ ਜਗ੍ਹਾ।
ਠੀਕ ਆ ਬਈ।
ਹਾਂ, 2-4 ਦਿਨ ਦੱਬ ਕੇ ਲਾਓ ਬਸ। ਚਾਹ ਦੀ ਤੁਹਾਨੂੰ ਥਰਮੋਸ ਨਵੀਂ ਲਿਆਤੀ, ਚਾਹ ਦੀ ਭਰਾ ਕੇ ਲਿਆਤੀ ਉੱਥੇ ਦੁਕਾਨ ਪਤੇ।
ਠੀਕ ਆ ਜੀ।
ਵਧੀਆ ਚੱਲਦੀ ਆ ਕਣਕ?
ਹਾਂਜੀ, ਪੂਰੀ ਵਧੀਆ ਚੱਲ।
ਦੇਖ ਲੈ ਕਿੰਨੀ ਲੰਬੀ ਆ ਵਾਲੀ ਆ।
ਹਾਂ, ਕਣਕ ਹੀ ਬਹੁਤ ਲੰਮੀ ਆ ਬਈ, ਡਿੱਗੀ ਵਿੱਚ ਕੋਈ ਕਿੱਧਰ ਨੂੰ ਡਿੱਗੀ ਹੋਈ, ਕੋਈ ਕਿੱਧਰ ਨੂੰ ਡਿੱਗੀ ਹੋਈ ਆ।
ਇਹ ਲਾਮ ਹੁੰਦੀ ਆ ਨਾ ਜ਼ਿਆਦਾ ਇਹਦੀ, ਲੰਬੀ ਤਾਂ ਦੇਖ ਕਿੰਨੀ ਆ।
ਹੂੰ।
ਉਹ ਗੂਲਾ ਜਿਹਾ ਕੱਢ ਦਿਆ ਕਰ ਉਰਲੇ ਪਾਸੇ ਤੇ।
ਹਾਂ, ਕੱਢ ਦਿੰਦਾ ਹੁੰਦਾ ਬਈ, ਉਹ ਦਾਣੇ ਦੂਣੇ ਪਾਉਣ ਲੱਗਾ ਮੈਂ ਦਾਣੇ ਉਹ ਕੱਢਾਂ ਕੱਢ ਦਿੰਦਾ ਹੁੰਦਾ।
ਹਾਂ ਹਾਂ,
ਉਹ ਡਿੱਗੀ ਹੋਈ ਆ ਨਾ ਤਾਂ ਲਿਪਟ ਜਾਂਦਾ ਤਾਂ ਕਰਕੇ।
ਇਹ ਡਿੱਗੀ ਨੂੰ ਕਿਆ ਕਹਿਣ ਦੀ ਆ।
ਆੜਾ ਡਿੱਗੀ ਡੁੱਗੀ ਜਰਾ ਫਿਰਦੀ ਆ ਪੂਰੀ ਬਈ, ਡਿੱਗੀ ਡੁੱਗੀ ਨੂੰ ਨਹੀਂ ਬਸ ਬੋਲਦੀ।
ਹਾਂ, ਇੰਜਨ ਉਂਜਨ ਦਾ ਯੂਰੀਆ ਹੈਗਾ ਅਜੇ ਹੋਰ?
ਹਾਂ, ਯੂਰੀਆ ਤਾਂ ਹੈਗਾ ਬਈ।
ਕਿੱਥੇ ਪਈ ਆ ਬਾਲਟੀ ਉਹ?
ਉਹ ਟੂਲ 'ਚ ਹੀ ਪਈਆਂ ਬਈ ਉੱਥੇ।
ਚਾਬੀ ਦੇ ਮੈਨੂੰ, ਮੈਂ ਹੁਣ ਕੱਢ ਕੇ ਲਿਆਉਂਗਾ। ਹੁਣ ਕਿੰਨਾ ਪਰਸੈਂਟ ਆ ਯੂਰੀਆ?
ਯੂਰੀਆ ਮੇਰੇ ਕੋਲ ਹੈਗਾ ਹਾਲੇ 50 ਦੇ ਨੇੜੇ ਤੇੜੇ।
ਚੱਲ ਲੱਗ ਜਾਣੀ ਦਿਹਾੜੀ, ਸ਼ਾਮ ਨੂੰ ਪਾ ਦਾਂਗੇ।
ਹੂੰ।
ਯੂਰੀਆ ਲਿਆਉਣਾ ਪੈਣਾ। ਇਹ ਇੰਨਾ ਜ਼ਿਆਦਾ ਤਾਂ ਨਹੀਂ ਖਾਂਦੀ ਯਾਰ ਯੂਰੀਆ।
ਨਹੀਂ, ਇੰਨਾ ਨਹੀਂ ਬਈ।
ਹੈਂ, ਵਾਹ, ਬਾਲਟੀ ਤਾਂ ਖਾਸਾ ਹੀ ਟਾਈਮ ਕੱਢ ਗਈ।
ਜਾਂ ਜਦੋਂ ਹਰਾ ਹੋ ਜਾ ਲਾਂਗਾ ਆ ਜਾਂਦਾ ਜਾਂ ਘਟਾਉਂਦੀ ਆ ਹਾਲੀ, ਇੱਕਦਮ ਹੀ ਘਟਾ ਜਾਂਦੀ ਆ ਇਹ।
ਅਰੇ ਪਿਆਰੇ ਜ਼ੋਰ ਧੂੰਆਂ, ਜਿੱਥੇ ਧੂੰਆਂ ਮਾਰਨਾ ਇਹਨੇ ਉੱਥੇ ਯੂਰੀਆ ਕਰਨਾ, ਇੰਜਣ ਨਾਲ ਥੋੜੀ ਕਨੈਕਟ ਆ ਕੋਈ ਯੂਰੀਏ ਦਾ।
ਹਾਂ। ਹੂੰ।
ਇਹ ਤਾਂ ਐਂ ਚੱਲ ਇਹਨੇ ਲੋਡ ਪੈਣਾ ਇੰਜਣ ਤੇ, ਦੂਏ ਇੰਜਣ ਕੇ ਉਹ ਸਿੱਧਾ ਧੂੰਆਂ ਮਾਰਦੇ ਹੁੰਦੇ ਤੇ ਇਹਨੇ ਇੰਜਣ ਨੇ ਲੋਡ 'ਚ ਚੱਲਣਾ, ਇਹਨੇ ਧੂੰਆਂ ਜਿੰਨਾ ਧੂੰਆਂ ਮਾਰਨਾ ਇਹਨੇ ਉਨਾ ਯੂਰੀਆ ਲੱਗਣਾ, ਉਨੀ ਉਹਨੇ ਸਪਰੇਅ ਕਰਨੀ ਹੈ।
ਹਾਂ। ਹੂੰ। ਹੂੰ।
ਬਾਕੀ ਸਲੋ ਰੇਸ ਤੇ ਮਸ਼ੀਨ ਨਹੀਂ ਖੜਾਉਣੀ ਹੈ, ਚੰਗਾ। ਜਮੀ ਰਾਜੂ ਨੂੰ ਵੀ ਦੱਸ ਦੇਈਂ, ਜਦੋਂ ਮੰਨ ਲਾ ਖੜਨ ਟੈਂਕ ਵੀ ਭਰ ਗਿਆ, ਗਰਮ ਠੰਡੀ ਜਰੇ ਬੰਦ ਕਰਨੀ ਹੈ।
ਠੀਕ ਹੈ ਜੀ।
ਪਾਣੀ ਪੂਣੀ ਤਾਂ ਨਹੀਂ ਘਟਾਉਂਦਾ ਰੇਡੀਏਟਰ?
ਨਹੀਂ ਬਈ, ਪਾਣੀ ਪੂਣੀ ਪਾ ਦਿੰਦਾ ਹੁੰਦਾ ਮੈਂ ਵਿੱਚ ਦੀ ਗਲਾਸ ਵਿੱਚ, ਅੱਬਲਾ ਦਾ ਘਟਾਉਂਦਾ ਹੀ ਨਹੀਂ।
ਹੂੰ ਹਾਂ, ਮੈਂ ਤਾਂ ਹਲੇ ਤਾਂ ਹੈਗਾ ਡੀਜ਼ਲ ਤੁਹਾਡੇ ਕੋਲ, ਮੈਂ ਤਾਂ ਲਿਆ ਮੈਂ ਯਾਰ ਟੈਨਸ਼ਨ ਫਰੀ ਹੋਵਾਂ ਮੈਂ ਵੀ।
ਹਾਂਜੀ। ਹੂੰ, ਇਹ ਤਾਂ ਹੈ।
ਉਹ ਨਹੀਂ ਵੀ ਉਹ ਮੌਕੇ ਤੇ ਆਇਆ ਹੁੰਦਾ, ਮਸ਼ੀਨ ਨਾ ਖੜ ਜਵੇ, ਆਹੀ 4 ਦਿਨ ਕੰਮ ਤੇ ਆ।
ਹੂੰ।
ਝਾੜ ਝੂੜ ਕਿਵੇਂ ਆ ਕਣਕ ਦਾ? ਵਧੀਆ ਲਾਂਗਾ ਵੀ ਵਧੀਆ ਤੂੜੀ ਵਾਲੇ ਨੂੰ ਹਨਾ।
ਹਾਂ, ਝਾੜ ਤਾਂ ਠੀਕ ਆ ਬਈ। ਹਾਂ, ਇੱਥੇ ਤੂੜੀ ਵਾਲਾ ਦਾ ਵਧੀਆ ਬਈ, ਇੱਥੇ ਚੱਲੂ ਕੰਮ ਪੂਰਾ।
ਤੇ ਬੁਲਾ ਲੈਣਾ ਆਪਾਂ ਅੱਜ ਉਹ।
ਹੂੰ। ਉਹਦਾ ਐਂ ਪੱਥਰਾਂ ਨਾਲ ਟੱਕਰਾਂ ਮਾਰੀ ਜਾਂਦਾ।
ਹੋਰ ਮੈਂ ਉਹਨੂੰ ਕਿਹਾ, ਮੈਂ ਹੁਣ ਤੂੰ ਆ ਜਾ, ਹੁਣ ਆਹ ਲਾਣ ਸੁੱਕਾ ਵੇ, ਇਹਦੇ ਉੱਪਰ ਨੂੰ ਕਿਆ ਸੁੱਕਣਾ
ਨਾ ਜਮਾ ਸੁੱਕਾ ਪਿਆ ਬਈ।
ਹੈ।
ਬਸ ਆਹੀ ਗੇੜਾ ਇੱਕ ਗੱਬੇ ਤੇ ਪਾੜਿਆ ਹੋਇਆ।
ਹਾਂ ਬਾਈ, ਬਸ ਆਹੀ ਆ।
ਹੁਣ ਕਿਹੜਾ ਬਾਅਦ ਇਹਦੇ ਬਾਅਦ?
ਬਾਅਦ ਚ ਉਹਦੇ ਇੱਧਰ ਹੀ ਹੋਣਾ, ਇੱਥੇ ਕਿਤੇ।
ਦਸ਼ਮੇਸ਼ ਚੱਲਦੀ ਆ ਬਾਈ ਰਾਤ ਦੀ, ਉਹ ਤਾਂ 12-1 ਵਜੇ ਖੜੀ ਕਰੀ ਤੀ, ਫੇਰ ਸਵੇਰੇ ਚਲਾ ਕੇ ਉਹਨੂੰ ਫਿਰ ਡੀਜ਼ਲ ਲੈ ਕੇ ਆਇਆ ਸਾਜਰੇ। ਹੁਣ ਡੀਜ਼ਲ ਇਹ 'ਚ ਪਾਉਣਾ, ਪਾ ਕੇ ਫਿਰ ਜਾ ਕੇ ਫੇਰ ਕਿਤੇ ਰੋਟੀ ਖਾਣੀ। ਕੱਲ ਤਾਂ ਰੋਟੀ ਵੀ ਨਸੀਬ ਨਹੀਂ ਹੋਈ ਖਾਣੀ ਬੱਜੀ।
ਅੱਛਾ ਯਾਰ ਬਾਈ।
ਹੋਰ ਸ਼ਾਮ ਨੂੰ 6 ਵਜੇ, 5 ਵਜੇ ਰੋਟੀ ਖਾਧੀ ਆ ਮੈਂ ਜਾ ਕੇ, ਉਹ ਵੀ ਦੋ ਖਾਧੀਆਂ, ਫਿਰ ਭੁੱਖੇ ਮਰ ਜਾਂਦੀ ਆ।
ਠੀਕ।
ਬਾਕੀ ਪਾਣੀ ਬਹੁਤ ਪੀ ਹੋ ਜਾਂਦਾ ਇੱਕ। ਠੀਕ ਹੈ ਚੱਕਰ ਠੀਕ ਹੈ ਇਹਦੇ ਹੁਣ।
ਹਾਂ ਬਾਈ, ਹੁਣ ਤਾਂ ਠੀਕ ਆ।
ਵਧਾਏ ਤੁਸੀਂ ਉਹ ਕਿ ਨਹੀਂ?
ਉਹੀ ਵਧਾਏ ਹੋਏ ਆ ਤੁਹਾਡੇ ਵਿੱਚ, ਪਰ ਨਿੱਕੀ ਆ ਜਾਂਦੀ ਆ, ਵਾਲੀਆਂ ਬੱਲੀਆਂ ਉਡਾਈ ਜਾਂਦੀ ਆ।
ਛੋਟੀ ਕਣਕ ਆ ਜਾਂਦੀ ਆ। ਉਹਦੇ ਕਿਹੜਾ ਬਹੁਤਾ ਔਖਾ ਕੰਮ ਆ, ਨਟ ਮਾੜਾ ਟਾਈਟ ਕਰ ਦਿਆ ਕਰੋ। ਹਵਾ ਤਾਂ ਬਹੁਤ ਹੋਊਗੀ ਪੱਖੇ ਦੀ ਹੁਣ।
ਹਾਂ ਬਾਈ, ਪੂਰੀ।
ਹੈਂ, ਇੱਕ ਮਿੰਟ ਦੇ ਵਿੱਚ ਸੀ, ਸਕਿੰਟ ਦੇ ਵਿੱਚ ਸੀਪਾਂ ਖਾਲੀ ਹੁੰਦੀਆਂ।
ਹੂੰ।
ਜਿਹੜੀ ਮਸ਼ੀਨ ਆ ਨਾ ਬਾਈ, ਫੋਨ ਤਾਂ ਨਹੀਂ ਚੱਕੇ ਜਾਂਦੇ। ਜਿਹੜੀ ਮਸ਼ੀਨ ਮੰਨ ਲਓ ਕਰਤਾਰ ਦੇ ਵਿੱਚ ਕੋਈ ਸਫਾਈ ਚਾਹੁੰਦਾ, ਨਹੀਂ ਸਫਾਈ ਆਉਂਦੀ ਹੈ ਨਾ, ਆਪਾਂ ਮਸ਼ੀਨ ਦੀ ਜਿਹੜੀ ਕੰਪਨੀ ਨੇ ਪੁਲੀ ਦਿੱਤੀ ਸੀ ਇਹਨੂੰ ਬਾਈ, ਇੱਧਰ ਆ ਜਾ, ਉਰੇ ਆ ਜਾ। ਜਿਹੜੀ ਨੂੰ ਕੰਪਨੀ ਵਾਲਿਆਂ ਨੇ ਪੁਲੀ ਦਿੱਤੀ ਸੀ ਨਾ, ਉਹ ਪੁਲੀ ਹੈਗੀ ਆ 4 ਇੰਚੀ ਦੀ ਹਨਾ, ਛੋਟੀ 4 ਇੰਚੀ ਤੇ ਬੜੀ ਹੈਗੀ 6 ਇੰਚੀ ਦੀ। ਜਿਹੜੀ ਆਪਾਂ ਹੁਣ ਇਹਦੇ ਵਿੱਚ ਪੁਲੀ ਪਾਈ ਆ, ਇਹ ਪਾਈ ਆ 3.5 ਇੰਚੀ ਦੀ। ਵੀ ਤੁਸੀਂ ਆਹ ਹਿਸਾਬ ਲਾ ਲਓ, ਪੁਲੀ ਉਹਦੇ ਲਓ ਸੀਪਾਂ ਇੱਕ ਸਕਿੰਟ ਦੇ ਵਿੱਚ ਮਸ਼ੀਨ ਖੜੀ ਨਹੀਂ, ਕਲੱਚ ਦੱਬਿਆ ਨਹੀਂ, ਜਰੇ ਸੀਪਾਂ ਖਾਲੀ ਆ, ਇੱਕਣਾ ਮਸ਼ੀਨ ਖਾਲੀ ਹੋਣੀ ਚਾਹੀਦੀ। ਇਹ ਚੀਜ਼ ਦੇਖਿਆ ਕਰੋ ਨਾ ਬਾਈ, ਵੀ ਜਦੋਂ ਮਸ਼ੀਨ ਆਪਣੀ ਖੜਦੀ ਆ ਤਾਂ ਜਿਹੜੇ ਆਟੋ ਮਿੰਟਾਂ ਸਕਿੰਟਾਂ ਦੇ ਵਿੱਚ ਸੀਪਾਂ ਜਿਹੜੀਆਂ ਜਰੇ ਠਾਹ ਦੇ ਕੇ ਖਾਲੀ ਹੋ ਜਾਣ ਮਸ਼ੀਨ, ਫਿਰ ਕੋਈ ਵੀ ਬਾਈ ਇਹਨਾਂ ਸਫਾਈ ਦਾਣਾ ਕੁਛ ਨਹੀਂ ਕਰੂਗੀ, ਐ ਸਫਾਈ ਫੁੱਲ ਹੋਊਗੀ ਔਰ ਮਾਲ ਸਾਫ਼ ਔਰ ਥੱਲੇ ਇੱਕ ਵੀ ਦਾਣਾ ਨਹੀਂ ਹੋਊਗਾ। ਮਸ਼ੀਨ ਭਰਨੀ ਨਹੀਂ ਚਾਹੀਦੀ ਆਪਣੀ। ਦਸ਼ਮੇਸ਼ ਭਰਦੀ ਆ ਅਜੇ, ਦੇਖਦਾ ਉਹਦੇ ਅੱਜ 3.5 ਇੰਚ ਪੁਲੀ ਨਾ ਉਹਦੇ ਵਿੱਚ ਵੀ ਲਿਆ ਕੇ ਕਰਦਾ ਉਹਦਾ ਵੀ ਉਹ ਥੋੜੀ ਜਿਹੀ ਭਰਦੀ ਆ। ਚਲੋ ਬਾਕੀ ਡੀਜ਼ਲ ਪਾ ਲਈਏ, ਫਿਰ ਮਿਲਦੇ ਆ। ਕਿਵੇਂ ਚੱਲਦੀ ਆ ਰਾਣੀ?
ਵਧੀਆ ਜੀ, ਐਨ ਵਧੀਆ, ਟੈਨਸ਼ਨ ਨਾ ਲਓ।
ਹੈਂ, ਖਿੱਚ ਕੇ ਰੱਖ ਹੁਣ ਕੰਮ ਨੂੰ। ਆ ਚੱਕ ਦੇ ਦੋ ਦੋ ਸਮੋਸੇ, ਚਾਹ ਤੈਨੂੰ ਥਰਮੋਸ ਲਿਆਂਦੀ, ਭਰਾ ਲਿਆਂਦੀ ਚੰਗਾ।
ਠੀਕ ਹੈ।
ਹਾਂ, ਪਾਣੀ ਪੂਣੀ ਮਾੜਾ ਮੰਗਾ ਲਿਆ ਕਰ।
ਉਹਦਾ ਜਦੇ ਆਇਆ ਇਹ, ਅਸੀਂ ਤਿਆਰ ਬੈਠੇ ਸੀ। ਮੈਂ ਤਾਂ ਇਹਨੂੰ ਕਿਹਾ, ਮੈਂ ਗਰੀਸ ਗਾਸ ਮਾਰ ਕੇ ਜਦੇ, ਮੈਂ ਕਿਹਾ ਤੂੰ ਖਿੱਚ ਤੇ ਬਸ ਚੱਲ। ਮੈਂ ਕਿਹਾ, ਇਹ ਕਹਿੰਦਾ ਵੀ, ਮੈਂ ਕਿਹਾ ਹੋਰ, ਮੈਂ ਕਿਹਾ ਨੁਕਸਾਨ ਕੀ ਜ਼ਿੰਮੇਵਾਰੀ, ਮੈਂ ਕਿਹਾ ਸਾਡੀ।
ਹਾਂ ਹਾਂ, ਭਰ ਲਾ ਗਲਾਸ ਚਾਹ ਦਾ। ਪੁਲੀ ਨੇ ਲਿਆ ਤਾ ਨਜ਼ਾਰਾ ਤੇਰੀ ਪੱਖੇ ਵਾਲੀ ਨੇ। ਹੈਂ, ਜਿਹਦੇ ਕਰਕੇ ਤੇਰੇ ਨਾਲ ਜਿਹੜੀ ਮਸ਼ੀਨ ਚੱਲਦੀ ਸੀ ਕੱਲ,
ਹਾਂ, ਇਹ ਵੀ ਪੁਲੀ ਨੇ ਤੇ ਦੂਈ ਨੇ ਵੀ ਆ ਜਿਹੜੀ ਆਪਾਂ ਉਹ।
ਨਾ ਨਾ, ਤੇਰੇ ਨਾਲ ਜਿਹੜੀ ਕੱਲ ਮਸ਼ੀਨ ਚੱਲਦੀ ਸੀ, ਉਹ ਕਹਿੰਦੇ ਇਹ ਚ ਮਾਈ ਥੋੜੀ ਚਾਹ, ਉਹ ਮੈਨੂੰ ਪਤਾ ਲੱਗਿਆ ਕਹਿੰਦੇ ਉਹਨਾਂ ਨੇ ਕੱਲ ਮੋੜਤੀ ਬਸ।
ਹੂੰ।
ਦੋ ਮੋੜੀਆਂ ਜੀ।
ਕਹਿੰਦੇ ਕਚਰਾ ਬਹੁਤ ਆਉਂਦਾ ਜੋ ਮਲਕੀਤ ਆ, ਉਹ ਸਾਹਮਣੇ ਚੱਲਦੀ ਐਂ ਤੱਕ।
ਉਹ ਪਰੇ ਚਲ ਗਈਆਂ ਜੀ ਉਹ।
ਨਾ, ਆ ਗਈ ਥੱਲੇ ਆ ਦੇਖ।
ਅੱਛਾ ਜੀ, ਤੀਜੀ ਉਹ ਮੋੜਤੀ ਇਹਨਾਂ ਨੇ ਪ੍ਰੀਤ।
ਮੋੜਤੀ?
ਉਹ ਵੀ ਮੋੜ, ਕਹਿੰਦੇ ਯਾਰ ਉਹ ਸੈਟਿੰਗ ਨਹੀਂ ਸੀ ਕਰਦੇ ਮਾੜੀ ਮੋਟੀ। ਇਹ ਕਹਿੰਦਾ ਯਾਰ ਸਹੀ ਨਹੀਂ ਆਇਆ, ਕਹਿੰਦਾ ਮੱਖੀ ਵੀ ਬਹੁਤ ਦਿੰਦੀ ਹੈ, ਕਹਿੰਦਾ ਥੱਲੇ ਛੱਡੀ ਜਾਂਦੇ ਆ।
ਬਾਈ ਤਾਂ ਹੀ ਮੈਂ ਪਹਿਲਾਂ ਹੀ ਪੱਖੇ ਵਾਲੀ ਪੁਲੀ ਪਾਤੀ ਤੀ ਇੱਥੇ ਕਿਆ ਇਹ ਥੋੜਾ ਜਿਹਾ ਲੋਕ ਨਾ ਵਹਿਮ ਕਰਦੇ ਆ ਮੱਖੀ ਦਾ, ਜਿਹੜੀ ਚ ਮੱਖੀ ਮਸ਼ੀਨ ਦਿੰਦੀ ਆ, ਇਹ ਕਣਕ ਨਹੀਂ ਦੇਖਦੇ ਵੀ ਸਾਡੀ ਹਰੀ ਆ ਕਣਕ। ਇਹਨਾਂ ਨੂੰ ਤਾਂ ਇਹ ਹੁੰਦਾ ਵੀ ਬਸ ਨਿਬੇੜ ਦੋ। ਆਹ ਕਣਕ ਸਾਲੀ ਗਿਰੀ ਹੋਈ ਆ ਬਹੁਤ ਆ ਨਾ।
ਇਹ ਥੱਲੇ ਨੂੰ ਬਹੁਤ ਕਰਦੇ ਜੀ।
ਥੱਲੇ ਉਹ ਫਾਇਦਾ ਤੈਨੂੰ ਕੁਛ ਨਹੀਂ ਫਰਕ ਪੈਂਦਾ ਹੈਗਾ।
ਸਮਾਂ ਨਾਲੇ ਉਹ ਨਹੀਂ ਕਰਦੀ ਇਹ, ਛਲ ਮਾਰਦੀ ਨਹੀਂ, ਛਲਕਾ ਜਾਂ ਨਹੀਂ।
ਹਾਂ, ਨਾ ਨਾ, ਇਹ ਨਹੀਂ ਮਾਰਦੀ। ਬਾਈ ਸਾਰੇ ਤਾਂ 5-4 ਦਿਨ ਇੱਥੇ ਲੱਗ ਜਾਣੇ ਗੱਡ ਕੇ ਪੂਰੇ।
ਹਾਂ, ਹੁਣ ਇੱਥੇ ਹੀ ਆਪਣੀ ਚੱਲਣੀ ਆ ਕਹਿੰਦਾ।
ਹੈਂ? ਨਾ ਨਾ, ਇੱਥੇ ਬਾਈ ਇੱਥੇ ਤੇ ਤੁਰਿਆ ਆ ਤੂੰ ਵੀ, ਇੱਧਰ ਸਾਹਮਣੇ ਫਾਰਮ ਆ, ਪਰਾਂ ਤੇ ਉਹ ਤੁਰੀ ਆਉਂਦੀ ਆ, ਉਹ ਪਰਾਂ ਤੇ ਉਹ ਤੁਰੀ ਆਉਂਦੀ ਆ ਅੱਜ। ਉਹ ਵੱਢ ਕੇ ਉੱਥੇ ਹੁਣ ਅੰਕਲ ਵਾਲਾ ਥੋੜੇ 5-7 ਕੁ ਵਿੱਘੇ ਉਹ ਪਰਾਂ ਭੇਜਣੀ ਆ, ਪਾਲਾ ਪਰ 20 ਵਿੱਘੇ ਆ, ਉੱਥੇ ਵੱਢ ਕੇ ਫਿਰ ਉਹ ਮਸ਼ੀਨ ਗਗਨ ਨੂੰ ਦਿੰਨੇ ਆ। ਇਹਨੇ ਗਗਨ ਨੇ ਕਿਤੇ ਕਿਹਾ ਹੋਇਆ ਕਿਸੇ ਨੂੰ ਹੈਗਾ, ਉਹਦਾ 200-250 ਵਿੱਘਾ ਇਹਨੇ ਕਰਿਆ ਹੋਇਆ, ਉਹਦੇ ਨਾਲ ਗੱਲਬਾਤ, ਉੱਥੇ ਭੇਜ ਦੇਣੀ ਆਪਾਂ ਨੇ। ਇੱਧਰ ਆਪਾਂ ਨੇ ਇਹਦੇ ਨਾਲੇ ਸਾਂਭ ਲੈਣਾ ਮੋਰਚਾ, ਹੈਗਾ ਨਹੀਂ? ਉਹ ਤੇਰੇ ਕੋਲ ਸਵੇਰੇ ਤੈਨੂੰ ਪੁੱਛਦਾ ਵੀ ਆਹੀ ਮਸ਼ੀਨ ਆ, ਹਰਪਾਲ ਆ, ਉਹਨੂੰ ਕਹਿ ਦੀ ਕਿ ਕੋਈ ਨਹੀਂ ਇੱਥੇ ਹੀ ਆ ਮਸ਼ੀਨ, ਕਾ ਚਿੰਤਾ ਨਾ ਕਰ।
ਉਹ ਕਹਿੰਦਾ ਇਹ ਮੈਨੂੰ ਕਹਿੰਦਾ ਉਹ ਫੋਟੋ ਤਾਂ ਉਹਦੀ ਲੱਗੇ, ਮੈਂ ਕਿਹਾ ਮੇਰਾ ਭਾਂਜਾ ਹੈ, ਮੇਰੀ ਖੁਦ ਕੀ ਗਾੜੀ ਹੈ ਇਹ।
ਆਹੋ, ਮੈਨੂੰ ਕਹਿੰਦਾ ਸਰਦਾਰ ਤੇਰਾ ਸਾਲਾ ਆ, ਮੈਂ ਕਿਹਾ ਹਾਂ ਮੇਰਾ ਸਾਲਾ। ਕਹਿੰਦਾ ਯਾਰ ਉਹ ਮੰਨ ਨਹੀਂ ਰਿਹਾ ਵੀ ਗੱਡੀ ਇਸਕੇ। ਮੈਂ ਕਿਹਾ ਯਾਰ ਆਇਆ ਵੀ ਉਹਨੂੰ ਦੱਸਿਆ ਹੋਇਆ ਮੇਰਾ ਵੀ ਕਹਿਣਾ ਨਹੀਂ ਕਿਸੇ ਨੂੰ।
ਮੈਂ ਕਿਹਾ ਸੀ, ਮੈਂ ਕਿਹਾ ਕਟਵਾਉਣਾ ਹੋ ਤਾਂ ਬਤਾ ਦੇਣਾ।
ਰੀਲ ਦੇ ਚੱਕਰ ਬਹੁਤ ਆ।
ਹਾਂ ਜੀ ਬਾਬੂ।
ਹੈਂ, ਰੋਟੀ ਨੂੰ ਕਹਿ ਤਾ ਤੈਨੂੰ ਕਿ ਮੈਂ ਹੀ ਲਿਆਵਾਂ? ਵਧੀਆ ਦਿੱਤੀ ਰਾਤ ਰੋਟੀ?
ਬਹੁਤ ਵਧੀਆ ਰਾਤੀ।
ਹੈਂ?
ਰੋਟੀ ਬਹੁਤ ਵਧੀਆ।
ਉਹ ਤਾਂ ਬੰਦੇ ਬਹੁਤ ਵਧੀਆ ਐ, ਇਹਨਾਂ ਨੂੰ ਰਾਤ ਰੋਟੀ
ਵਧੀਆ ਲੈ ਕੇ ਆ ਲੈ ਲਓ।
ਰੋਟੀ ਦਾ ਕਿਆ?
ਨਾ, ਮੈਂ ਨਹੀਂ ਲੈਣਾ, ਬਸ ਮੈਂ ਤਾਂ ਇੱਕੋ ਖਾਣਾ।
ਹਾਂ, ਬਹੁਤ ਵਧੀਆ ਲੈ ਕੇ ਆਇਆ।
ਇਹ MP ਦੇ ਵਿੱਚ ਸਭ ਸੁਬਾਹ ਸੁਬਾਹ ਬਾਈ ਹੈ ਨਾ ਨਾਸ਼ਤਾ ਜਿਹੜਾ, ਇਹਦਾ ਉਰੇ ਲੋਕ ਰਾਤ ਨੂੰ ਵੀ ਖਾਈ ਜਾਂਦੇ ਆ ਨਾ, ਵੀ ਆਪਾਂ ਸਵੇਰੇ ਸਵੇਰੇ ਚਲੋ ਐਵੇਂ ਬੰਦਿਆਂ ਨੂੰ ਭੁੱਖਣ ਤੇ ਸਾਝਰੇ ਹੈ ਨਾ, ਵੀ ਦੋ ਦੋ, ਇੱਕ ਇੱਕ ਦੋ ਦੋ ਸਮੋਸੇ ਖਾਧੇ ਹੋਣ, ਰੋਟੀ ਚਾਹੇ 12-1 ਵਜੇ ਆ ਜਾਵੇ ਤੇ ਕੋਈ ਫਰਕ ਨਹੀਂ ਪੈਂਦਾ। ਬਾਕੀ MP ਦੀ ਮਸ਼ਹੂਰ ਚੀਜ਼ ਆ ਨਾ ਸਮੋਸਾ, ਕਚੌੜੀ, ਪੋਹਾ, ਇਹਨਾਂ ਦੇ ਮਸ਼ਹੂਰ ਆ, ਇਹਨਾਂ ਨਾਲ ਸਵੇਰ ਚੜ੍ਹਦੀ ਹੁੰਦੀ ਹੈ ਇਹਨਾਂ ਦੀ, ਹੈ ਨਾ। ਇਹੀ ਆਦਤ ਹੋਣਾ, ਜਿਹੋ ਜਿਹਾ ਰਹਿਣਾ ਸਹਿਣਾ ਜਿਹੜੇ ਦੇਸ਼ 'ਚ ਸੂਬੇ 'ਚ ਨਾ, ਉਹੋ ਜਿਹਾ ਬੰਦਾ ਹੋ ਜਾਂਦਾ। ਉਹਦੇ ਬਾਅਦ ਵੀ ਰਾਜੂ ਉਹਨਾਂ ਕੋਲ ਤਾਂ ਆਉਣਾ ਹੀ ਨਹੀਂ ਪੈਂਦਾ ਨਾ, ਉਹ ਮਸ਼ੀਨ ਦੇ ਦੁਆਲੇ ਰਹਿਣਾ ਪੈਂਦਾ ਥੋੜਾ ਜਿਹਾ, ਕਿਉਂ ਇੱਕ ਤਾਂ ਮਨੀ ਥੋੜਾ ਜਿਹਾ ਢਿੱਲਾ ਹੈ। ਹੁਣ ਮਸੀਂ ਠਾ ਲਿਆ ਭਰਾਵਾ ਸਵੇਰੇ। ਹੋਰ ਰਾਤ 12 ਵਜੇ ਮਸ਼ੀਨ ਖੜੀ ਆ ਮੇਰਾ ਬਾਜੀ, 12 ਵਜੇ ਮਸ਼ੀਨ ਖੜਾਤੀ ਰਾਤ, ਮੈਂ ਕਿਹਾ ਚੱਲ ਸੌਂ ਜਾਣਗੇ, 9 ਵਜੇ ਠਾ ਲਿਆ ਜਾ ਕੇ। ਉਹ ਤਾਂ ਮੈਂ ਨਾ ਜਾਂ ਉਹ ਤਾਂ ਉੱਠ ਗਿਆ ਤਾ, ਉਹ ਤਾਂ 6 ਵਜੇ, ਗਗਨ ਦਾ ਵਿਚਾਰਾ 6 ਵਜੇ ਉੱਠ ਕੇ ਡੀਜ਼ਲ ਲੈ ਕੇ ਫਾਰਮ ਤੇ ਚੱਕ ਕੇ ਦੋ ਕੈਨਾਂ ਮਸ਼ੀਨ ਦੇ ਵਿੱਚ ਕੱਲਾ ਹੀ ਡੀਜ਼ਲ ਪਾ ਕੇ ਮੈਨੂੰ ਕੈਨਾਂ ਵਿਲਿੰਗ ਕਰਕੇ ਦੇ ਦਿੱਤੀਆਂ ਉਹਨੇ।
ਨਾਲ ਦੇ ਨੂੰ ਠਾਲਣਾ ਚਾਹੀਦਾ ਮੈਂ। ਨਹੀਂ, ਫਿਰ ਉਹਨੂੰ ਠਾਲ ਦਿੰਦਾ।
ਉਹੀ ਤਾਂ ਗੱਲ ਆ ਯਾਰ, ਆਹੀ 4 ਦਿਨ ਬਾਈ ਸੀਜ਼ਨ ਦੇ ਆ ਨਾ, ਆਹ ਹਾਲ ਹੁੰਦੇ ਆ ਉਰੇ ਆ ਕੇ ਨਾ, ਬੰਦੇ ਫਿਰ ਐਂ ਕਰਦੇ ਆ ਯਾਰ।
ਮੈਂ ਤਾਂ ਇਹਦੇ ਜਦੋਂ
ਦੇਖ ਲਓ ਤੁਸੀਂ ਹੁਣ ਵੀ ਸਵੇਰੇ 9 ਵਜੇ ਮੈਂ ਠਾਲ ਕੇ ਆਇਆ, ਕਿਹੜਾ ਨਾ ਕਣਕ ਦਾ ਸੀਜ਼ਨ ਆ, ਰਾਤ 12 ਵਜੇ ਮਸ਼ੀਨ ਚੱਲਣੀ, ਮਸ਼ੀਨ 4-5 ਵਜੇ ਤੱਕ ਚੱਲ ਸਕਦੀ ਸੀ, ਪਰ ਮੈਂ ਕਿਹਾ ਨਹੀਂ ਯਾਰ, ਕਾਹਨੂੰ ਨੀਂਦੇ ਆ ਨਾ, ਕੋਈ ਕੋ ਨਹੀਂ।
ਪਰ ਜੇ ਬੰਦਾ ਨਾ ਮੂਹਰੇ ਤੇ ਉਹ ਕਰੇ ਨਾ, ਫੇਰ ਔਖਾ ਹੋ ਜਾਂਦਾ ਯਾਰ ਬਾਹਲਾ। ਹੁਣ ਦੇਖ ਲਓ, 9 ਵਜੇ ਮਸ਼ੀਨ ਠਾਲਿਆ, ਕੋਈ ਮੂੰਹ ਨਹੀਂ ਧੋਤਾ, ਕੋਈ ਕੁਛ ਨਹੀਂ ਕਰਿਆ, ਉੱਠਿਆ ਉੱਕਣੇ, ਉੱਠ ਕੇ ਸਿੱਧਾ ਸੀਟ ਤੇ ਬਹਿ ਗਿਆ। ਕੋਈ ਇੰਜਣ ਦਾ ਤੇਲ ਨਹੀਂ ਦੇਖਿਆ, ਕੋਈ ਰੇਡੀਏਟਰ 'ਚ ਪਾਣੀ ਨਹੀਂ ਦੇਖਿਆ, ਜਾ ਕੇ ਮਸ਼ੀਨ ਦੀ ਸੈਲਫ ਮਾਰੀ, ਵੱਢਣ ਲੱਗ ਗਿਆ। ਦੱਸੋ ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਹੋਇਆ? ਗਲਤ ਗੱਲ ਆ ਯਾਰ ਇਹ। ਹੁਣ ਆਹ ਇਹਨਾਂ ਨੂੰ ਸਵੇਰੇ 6 ਵਜੇ ਫੋਨ ਲਾਇਆ, ਕਹਿੰਦੇ ਰੈਡੀ ਬੈਠੇ ਆ ਅਸੀਂ, ਚਾਹੇ ਰਾਤ ਨੂੰ 12 ਵਜੇ ਖੜੇ। ਹਾਂ, ਤੁਹਾਨੂੰ ਵੱਧ ਤੋਂ ਦੱਸ ਤੇ ਖੜਾ ਰਹਿਣਾ ਬਸ।
ਖੇਤ ਵਾਲਾ ਆਇਆ ਸੀ ਜਦੇ।
ਤਾਂ ਹੀ ਤਾਂ ਉਹਨਾਂ ਦੇ ਕੋਲ ਬੈਠਾ ਮੈਂ ਭਰਾਵਾ, ਉਹਦਾ ਕੋਲ ਤੇ ਬਿਨਾਂ ਕੰਮੇ ਨਾ ਮਨੀ ਦਾ ਤਾਂ ਜਮਾ ਹੀ ਨਹੀਂ ਬਾਈ, ਇੰਨਾ ਉਹ ਆ ਵੀ ਪੁੱਛੋ ਨਾ ਤੁਸੀਂ ਕੁਛ। ਰਾਤ ਕਿਤੇ ਰਾਤ
ਕਹਿੰਦਾ 10 ਮਿੰਟ ਰੁਕ ਜਾਓ, ਮੈਂ ਕਿਹਾ ਨਹੀਂ, ਤੂੰ ਨੁਕਸਾਨ ਦੀ ਜ਼ਿੰਮੇਵਾਰੀ ਮੈਂ ਕਿਹਾ ਸਾਡੀ।
ਹੋਰ ਰਾਤ ਉੱਥੇ ਦਾਰੂ ਜ਼ਿਆਦੇ ਪਲਾਤੀ ਕਾਲੂ ਨੇ ਕਿਤੇ ਬਾਈ, ਮੂੰਹ ਤਾਂ ਆਪਣਾ ਹਨਾ, ਉੱਥੇ ਕਿਹੜਾ ਕਿਸੇ ਨੂੰ ਜਵਾਬ ਦਿੰਦੇ ਆ ਉਹ। ਉੱਥੇ ਕਿਤੇ ਪੀ ਲਈ ਦਾਰੂ, ਵਿੱਚ ਉੱਥੇ ਘਾਲਾ ਮਾਲਾ ਜਿਹਾ ਕਰਿਆ ਹੋਇਆ ਖਾਸਾ, ਰੋਟੀ ਰੂਟੀ ਵੀ ਘੱਟੇ ਖਾਧੀ ਹੋਈ ਆ। ਸਵੇਰੇ ਜਾ ਕੇ ਮਸਾਂ ਠਾਲਿਆ, 20 ਹਾਕਾਂ ਮਾਰੇ ਤੇ ਫੇਰ ਵੀ ਕੰਬਲ ਲਾਇਆ ਉੱਤੇ ਤੇ। ਇਹੋ ਜਿਹਾ ਕੰਮ ਆ। ਮੈਂ ਕਿਹਾ ਪਤੰਦਰਾ 4 ਦਿਨ ਦਾ ਕੰਮ ਆ ਹਨਾ, ਦੱਬ ਕੇ ਲਾ ਲਈਏ, ਫੇਰ ਆਪਾਂ ਨੂੰ ਇੱਥੇ ਕਿਹਨੇ ਪੁੱਛਣਾ? ਇੱਥੇ ਸੌਂ ਹੀ ਜਾਈਂ ਫੇਰ ਜਿਹੜਾ ਸੌਣਾ। ਆ ਕਿੰਨਾ ਏਰੀਆ ਉੜ ਗਿਆ ਬਾਈ। ਹੈਂ, ਮਸ਼ੀਨਾਂ ਤਾਂ ਮਾਰੋ ਮਾਰ ਚੱਲਦੀਆਂ, ਦੋ ਇੱਧਰ ਤੇ ਵੜ ਜਾਂਦੀਆਂ, ਦੋ ਇੱਧਰ ਤੇ ਵੜਦੀਆਂ, ਏਰੀਆ ਸਾਫ਼। ਚਲੋ ਚੱਲਦੇ ਆ ਫਿਰ ਹੁਣ ਉਹਦੇ ਕੋਲ ਵੀ, ਉਹ ਇਹਨਾਂ ਦਾ ਤਾਂ ਦੇਖਣ ਦੀ ਲੋੜ ਹੀ ਨਹੀਂ, ਤਾਂ ਦੱਬੀ ਫਿਰੀ ਜਾਂਦੇ ਆ ਆਪਣੀ। ਉਹਦੇ ਕੋਲੇ ਥੋੜ੍ਹਾ ਜਿਹਾ ਰਹਿਣਾ ਪੈਂਦਾ। ਉਰੇ ਨਾ ਪੁੱਛ ਲਿਆ ਕਰ, ਉਹਦੇ ਬੋਰਾਂ ਵਿੱਚ ਪੁਰਾਣੇ ਚੰਗਾ।
ਹਾਂ, ਲੋਹੇ ਜਿਹੇ ਦੇ ਹੁੰਦੇ।
ਹਾਂ, ਕਈ ਮਸ਼ੀਨਾਂ ਦੀ ਮੈਂ ਵੀਡੀਓ ਦੇਖੀਆਂ, ਕਈਆਂ ਦੇ ਟਾਇਰ ਪਾਟ ਗਏ। ਕੱਲ੍ਹ ਆਪਣੇ ਬਿੱਟੂ ਗੋਬਿੰਦਗੜ੍ਹ ਵਾਲਾ ਦਿਖਾਉਣ ਤਾਂ ਵੀਡੀਓ ਦੇ ਵਿੱਚ ਨਾ, ਉਹਦਾ ਵੀ ਟਾਇਰ ਪਾਟ ਗਿਆ। ਇੱਕ ਦਿਨ ਗੱਗੂ ਦਾ ਪਾਟ ਗਿਆ, ਇੱਕ ਦਿਨ ਆਪਣਾ ਉਹ ਬੱਬੂ ਭੁੱਲਰ, ਬੱਬੂ ਨਹੀਂ ਉਹ ਤੇਰਾ ਉਹ ਆ ਸੋਨੂ ਭੁੱਲਰ, ਉਹਦੇ BKT ਦਾ ਟਾਇਰ ਨਵੀਂ ਖਲਾਈ ਫਿਰਦਾ ਤਾ ਬਾਈ ਉਹ। ਪਤਾ ਨਹੀਂ ਇਹ 'ਚ ਕੀ ਚੱਕਰ ਆ, ਐਤਕੀਂ ਟਾਇਰ ਏ ਬਹੁਤ ਲਏ ਨੇ, ਪਤਾ ਨਹੀਂ ਵੀ ਇਹ ਹਰੇਕ ਬੰਦਾ ਹੀ ਕਹਿੰਦਾ BKT ਦੇ ਟਾਇਰਾਂ 'ਚ ਕੰਪਲੇਂਟ ਆ ਇਹ। ਬਾਕੀ ਆਪਾਂ ਨੂੰ ਤਾਂ ਅਜੇ ਤੱਕ ਕੋਈ ਆਈ ਨਵੇਂ ਆ, ਪਤਾ ਨਹੀਂ ਕਿ ਸੋਨੂ ਬਾਈ ਆਪਣਾ ਹਨਾ, ਸੋਨੂ ਭੁੱਲਰ, ਉਹ ਵੀ ਮੈਨੂੰ ਕਹਿਣ ਤਾਂ ਉਹਦੇ ਵੀ ਮੈਂ ਦੇਖੀ ਆ ਵੀਡੀਓ, ਉਹਦੇ ਵਿੱਚ ਵੀ ਟਾਇਰ ਆ ਨਾ ਨਵੇਂ BKT ਦੇ ਟਾਇਰ, ਕਹਿੰਦਾ ਬਾਈ ਨਵਿਆਂ ਦੀ ਕੋੜ ਪੈਂਚਰ ਹੋਈ ਜਾਂਦੇ, ਤਿੰਨ ਚਾਰ ਪੈਂਚਰ ਹੋ ਗਏ ਉਹਨੂੰ। ਉਧਰ ਆਪਣਾ ਜੱਗੀ ਸੰਧੂ ਆ ਨਾ, ਉਹਦੇ ਵੀ ਮੈਂ ਦੇਖਿਆ ਨਵੀਂ ਜਿਹੜੀ ਜੱਸੀ ਮਸ਼ੀਨ ਲੈ ਕੇ ਆਇਆ, ਉਹ ਰਸਤੇ 'ਚ ਕਈ ਵਾਰ ਪੈਂਚਰ ਹੋਈ, ਪਤਾ ਨਹੀਂ ਕੀ ਚੱਕਰ ਐ ਐਤਕੀਂ। ਉਹ ਗਰਮੀ ਵੀ ਐਡੀ ਖਾਸ ਨਹੀਂ ਹੈਗੀ ਨਾ ਐਤਕੀਂ ਵੀ, ਜਿਹੜੀ ਗਰਮੀ ਕਰਕੇ ਵੀ ਮਤਲਬ ਹੁੰਦੇ ਆ ਕੰਡੇ ਕੁੰਡੇ ਵੀ ਹੁਣ ਤਾਂ ਬਾਈ ਗਾਇਬ ਹੀ ਹੋ ਗਏ ਇੱਥੇ ਰਾਹ ਰੂ। ਬਾਕੀ ਮੇਰਾ ਵੀਰ ਬੋਰ ਬੂਰ ਦਾ ਪੁੱਛ ਲਿਆ ਕਰੀਂ ਚੰਗਾ।
ਹਾਂ ਬਾਈ, ਆਪਾਂ ਮੂਹਰੇ ਹੋ ਜਾਂਦਾ ਹੁੰਦਾ।
ਹਾਂ, ਪਹਿਲਾਂ ਖੇਤ ਵਾਲੇ ਪੁੱਛ ਲੈਣਾ, ਭਈਆ ਬੋਰ ਤੋਂ ਨਹੀਂ ਇਸਮੇਂ ਕੋਈ ਬੰਦ ਬੋਰ, ਪੁਰਾਣਾ ਬੋਰ ਚੰਗਾ, ਐਂ ਪੁੱਛਣਾ। ਅਸੀਂ ਭਰਾਵਾ ਮੱਕੀ ਵੱਢਣ ਚਲ ਗਏ ਨਾ, ਇਹੀ ਆ ਪਿੰਡ ਦੇ ਪਰਲੇ ਪਾਸੇ, ਰਾਤ ਨੂੰ 2:30 ਵਜੇ ਐਡਾ ਬੋਰ, ਖੇਤ ਵਾਲਾ ਕਹਿੰਦਾ ਮੈਨੂੰ ਨਹੀਂ ਪਤਾ ਬੋਰ ਕਿੱਥੇ ਆ, ਭੁੱਲ ਗਿਆ ਕਹਿੰਦਾ ਮੈਂ ਵੀ। ਜਿਹੜਾ ਤੁਹਾਨੂੰ ਸਵੇਰੇ ਕਹਿੰਦਾ ਰਾਜੂ ਵੀ ਉਹਦੀ ਮਸ਼ੀਨ ਆ, ਉਹਦੇ ਖੇਤਾਂ 'ਚ 2:30 3 ਵਜੇ ਜਾ ਕੇ ਬੋਰ ਲੱਭਿਆ ਅਸੀਂ। ਪਹਿਲਾਂ ਤਾਂ ਮਸ਼ੀਨ ਖੜਾ ਕੇ ਅਸੀਂ ਬੋਰ ਦੇ ਦੁਆਲੇ ਹੋਏ, ਮੈਂ ਕਿਹਾ ਵੀ ਦੂਆ ਕਾ ਇਹਦਾ ਕਟਰ ਦਾ ਤਾਂ ਚੱਲ ਜੂ ਹਨਾ ਬਾਈ, ਕਿਆ ਵੱਧ ਤੋਂ ਵੱਧ ਫਿੰਗਰਾਂ ਟੁੱਟ ਜਾਣਗੀਆਂ, ਬਲੇਡ ਟੁੱਟ ਜੂ, ਪਰ ਤੁਹਾਨੂੰ ਪਤਾ ਮੱਕੀ ਵਾਲੇ ਕਟਰ ਦਾ ਤਾਂ ਸਾਰਾ ਕੁਛ ਹੀ ਵਿੰਗਾ ਹੋ ਜੂ। ਇਹ ਹਿਸਾਬ ਨਾਲ ਬਹੁਤ ਔਖਾ, ਤੁਸੀਂ ਵੀਡੀਓ ਵੀ ਪਾਈ ਹੋਈ ਹੈ ਮੇਰੀ, ਬਹੁਤ ਔਖਾ ਮੈਂ ਘੁੰਮ ਫਿਰਾ ਕੇ ਬੋਰ ਲੱਭਿਆ, ਲੱਭਣ ਤੋਂ ਬਾਅਦ ਜਾ ਕੇ ਫਿਰ ਆਪਣੇ ਮਸ਼ੀਨ ਚਲਾਈ ਇੰਨੇ।
ਉਹ ਬਤੀ, ਆਪਣੇ ਕੋਲ ਟਾਈ ਪਈ ਆ।
ਕਾਹਦੇ ਵਾਸਤੇ?
ਹਾਂ, ਆਹ ਲੀਡ ਤੇ ਪਾਉਣੀ ਆ।
ਹੈਂ?
ਲੀਡ ਦਾ ਜਿਹੜਾ ਉਹ ਕਵਰ ਜਿਹਾ ਨਹੀਂ ਦਿੱਤਾ ਉਹਨਾਂ ਨੇ, ਲੀਡ ਦਾ ਕਵਰ ਜਿਹਾ।
ਕਿਹੜੀ ਲੀਡ ਦਾ?
ਆਹ ਉੱਪਰ ਯੂਰੀਆ ਵਾਲੀ ਲੀਡ ਨੂੰ।
ਚਲੋ ਸ਼ਾਮ ਨੂੰ ਪਾ ਲਈਂ।
ਹਾਂ, ਜਾਣੀ ਉਹਦੇ ਪਤਾ ਕੀ ਆ, ਉਹ
ਚੱਲ ਸ਼ਾਮ ਨੂੰ ਪਾ ਲਈ ਹੁਣ। ਹੋ ਗਈ ਅੱਧੀ ਰਾਜੂ? ਅੱਧੀ ਹੋ ਗਈ? ਹਾਂ, ਅੱਧੀ ਹੋ ਗਈ ਹੈ ਨਾ। ਉਹ ਚੱਲ ਗਿਆ, ਇੱਥੇ ਆ ਗਈ।
ਇੱਥੇ ਆ ਗਈ ਆ।
ਹਾਂ, ਅੱਧਾ ਤੈਨੂੰ 2 ਦਿਨ ਦਾ, ਦੋ ਕੱਲ੍ਹ ਦਾ।
ਬਸ ਐਂ ਕਰਿਓ।
ਨਾ, ਮੈਂ ਭਰਾ ਕੇ ਰੱਖ ਲੈਣਾ ਹੋਰ ਦੋ ਕਹਿੰਦਾ।
ਆਰਾਮ ਨਾਲ ਪਾ ਜਿਓ, ਇੱਕ ਹੀ ਪਾ ਜਿਓ ਜੇ।
ਬਸ ਠੀਕ ਆ। ਬਸ ਟਰੈਕਟਰ ਟਰੂਟਰ ਦਾ ਖਿਆਲ ਰੱਖੀ ਚੰਗਾ ਪਿੱਛੇ। ਕਿਤੇ ਕਾਹਲੀ ਕੂਹਲੀ ਚ ਪਿੱਛੇ ਪੂੰਛ ਪਾਂਛ ਲੱਗ ਜਾਂਦੀ ਹੈ ਕਈ ਵਾਰ, ਪਿੱਛੇ ਖੜਾ ਦਿੰਦੇ ਟਰੈਕਟਰ। ਬਚੀ ਤੈਨ ਤੇਰੀ ਡਿਊਟੀ ਆ ਇਹ, ਉਹਦਾ ਤਾਂ ਕਟਰ 'ਚ ਧਿਆਨ ਰਹਿਣਾ।
ਬੱਚੀ ਨੂੰ ਮੈਂ ਪਹਿਲੇ
ਮੈਂ ਬਾਈ ਉਹਨੂੰ ਪੁੱਛ ਲਓ ਚਾਹੇ ਯਾਰ।
ਸਿੱਟ ਇੱਕ ਸਮੋਸਾ ਹੋਰ ਵਿੱਚੇ ਸਿੱਟ, ਕੱਦੂ ਜਿਹਾ ਕੇ ਖਾ ਦੇ ਗੁੰਨ ਕੇ ਜੇ। ਬੇਸਬਰੇ ਵਾਂਗੂ, ਬੇਸਬਰੇ ਵਾਂਗੂ ਕੌਲੀ ਉਹ ਭਰ ਲਈ, ਥੋੜੀ ਪਾ ਲਾ ਚਟਨੀ, ਥੋੜੀ ਇਹ ਸਬਜ਼ੀ ਆ।
ਮਿਰਚਾਂ ਹੀ ਬਹੁਤ ਨੇ। ਹੁਣ ਮੈਂ ਤਾਂ ਚਟਨੀ ਹੋਊਗੀ
ਸਿੱਟ ਇੱਕ ਹੋਰ ਸਮੋਸਾ ਸਿੱਟ ਹੁਣ।
ਕਾਹਲੀ ਕਰਦਾ ਇਹ।
ਆਫਲ ਜਾਂਦਾ ਛੇਤੀ। ਮੈਂ ਮਨੀ ਤੈਨੂੰ ਕਿਆ ਕਹਿੰਦਾ?
ਗਾਉਂ ਨਹੀਂ ਕਹਿੰਦਾ ਯਾਰ ਬਾਈ।
ਯਾਰ ਲੇਟ ਹੁਣ ਇੱਕ ਨਾ ਥੋੜੀ ਵਧੀਆ, 4 ਦਿਨ ਦਾ ਸੀਜ਼ਨ ਆ, ਮੈਂ ਪੈਸੇ ਕਿੱਥੇ ਦੇਣੇ ਆ ਬਾਈ? ਜੇ ਕਮਾ ਕੇ ਦਊਂਗਾ ਤਾਂ ਹੀ ਦਊਂਗਾ। ਓ ਆ ਚਾਹ ਵਾਲੀ ਥਰਮੋਸ ਸਾਂਭ ਕੇ ਰੱਖੀ ਚੰਗਾ ਹੁਣ, ਜਾਂ ਚਾਹ ਬਣਾਓ ਕਿਸੇ ਤੇ ਮੰਗਾਉਣੀ ਆ ਦੇਤੀ। ਇੱਧਰ ਹੋ ਜਾ, ਫਟਾਫਟ ਖਾ ਲੈ ਇੱਧਰ, ਤੇਰੇ ਗਰਦਾ ਬਹੁਤ ਪੈਣਾ ਹੁਣ ਤੇਰੇ ਉੱਤੇ।
ਪਰੇ ਨੂੰ ਜਾਊ ਬਾਈ।
ਹੈਂ?
ਪਰੇ ਨੂੰ ਜਾਊ।
ਪਰੇ ਨੂੰ ਹਵਾ ਤਾਂ ਇੱਧਰ ਨੂੰ ਆ। ਉੱਪਰ ਚੜ੍ਹਨੀ ਤਾਂ ਬਹੁਤ ਆਦਤ ਆ, ਉਹ ਡਰਾਈਵਰ ਦੇ ਕੋਲੇ ਖੜੇ ਰਹਿਣਾ, ਟੈਂਕ ਨਹੀਂ ਉਹ ਦੇਖੀ ਜਾਂਦੇ ਵੀ ਭਰ ਗਿਆ ਕਿ ਹੈਂ?
ਹਾਂ, ਉੱਤੇ ਹੀ, ਉੱਤੇ ਹੀ। ਉੱਤੇ ਹੀ ਖੜੇ ਰਹਿੰਦੇ ਆ।
ਨਾ ਉਹਨੂੰ ਲਿਖੀ ਜਾਂਦੇ ਆ।
ਹਾਂ ਹਾਂ।
ਨਾਲ ਪਿੰਡ ਜ਼ਰੂਰ ਲਿਖ ਲਿਆ ਕਰੋ ਚੰਗਾ, ਉਰੇ ਦੋ ਤਿੰਨ ਪਿੰਡਾਂ ਦੀ ਜ਼ਮੀਨ ਪੈਂਦੀ ਹੈ, ਕਿਤੇ ਪੈਸੇ ਲੈਣ ਲੱਗੇ ਆਪਾਂ ਨੂੰ ਦਿੱਕਤ ਆਵੇ। ਚੱਲ ਵੀ ਰਾਣੀਏ। ਵਾਹਿਗੁਰੂ ਸੱਚਾ ਪਾਤਸ਼ਾਹ ਕਿਰਪਾ ਕਰੀ ਸਾਰੇ ਮੇਰੇ ਕੰਬਾਈਨਾਂ ਵਾਲੇ ਭਰਾਵਾਂ ਦੇ, ਕੋਈ ਡਾਵਾਂ ਡੋਲ ਨਾ ਹੋਵੇ, ਸਾਰਿਆਂ ਦਾ ਨਾ ਮਾਲਕ ਵਧੀਆ ਸੁਣੇ। ਕਣਕ ਬਾਈ ਇੰਨੀ, ਇਹ ਏਰੀਏ ਦੇ ਵਿੱਚ ਤਾਂ ਕਣਕ ਇੰਨੀ ਸੁੱਕ ਗਈ ਵੀ ਤੁਸੀਂ ਹਿਸਾਬ ਲਾ ਲਓ, ਤੂੜੀ ਖੇਤ ਦੇ ਵਿੱਚੇ ਬਣਦੀ ਆ। ਇਹ ਥੋੜੀ ਰੀਲ ਵਾਲੀ ਗਰਾਰੀ ਆ ਨਾ ਜਿਹੜੀ 14 ਦੰਦੇ ਵਾਲੀ, ਕੱਢ ਕੇ 13 ਵਾਲੀ ਪਾਉਣੀ ਪੈਣੀ ਆ। ਤੇ ਥੋੜੇ ਜਿਹੇ ਬੈਲਟ ਆਪਾਂ ਘਟਾ ਲੈਂਦੇ ਆ ਨਾ, ਚੱਕਰ ਵਧਾ ਦਿੰਦੇ ਆ ਤਾਂ ਬੈਲਟ ਢਿੱਲੀ ਹੋ ਜਾਂਦੀ, ਰੁਕਦੀ ਆ ਕਦੇ ਕਦੇ। ਕਰਦੇ ਆ ਇਹਦਾ ਇਲਾਜ ਵੀ। ਹੈਗੀ ਆ ਪਈ 13 ਵਾਲੀ, ਦੂਈ ਦਸ਼ਮੇਸ਼ ਚ ਪਈ ਆ, ਉਹ ਪਾਉਣਾ ਇਹ ਚ ਲਿਆ ਕੇ ਅੱਜ। ਸ਼ਾਮ ਨੂੰ ਮਸ਼ੀਨ ਕਿੱਥੇ ਖੜਾਉਂਗੇ ਉਰੀ?
ਹਾਂ, ਆਹੀ ਵੱਢਣਾ ਉੱਤੇ ਰਾਹ ਹੈ ਸਾਡੇ ਕੋਲ।
ਨਾ ਨਾ, ਜੇ ਇੱਧਰ ਨੂੰ ਰਾਹ, ਥੱਲੇ ਨੂੰ ਰਾਹ ਬਣ ਗਿਆ ਫਾਰਮ ਤੇ, ਪਰ ਦਸ਼ਮੇਸ਼ ਆਉਂਦੀ ਉੱਧਰ ਤੇ। ਜੇ ਰਾਹ ਬਣ ਗਿਆ ਉੱਥੇ ਹੀ ਨੇੜੇ ਜਿਹੇ ਨੂੰ ਕਰ ਲਿਓ। ਐ ਰੋਟੀ ਪਾਣੀ ਦਾ ਸੌਖਾ ਜਿਹਾ ਹੋ ਜਾਂਦਾ ਕੰਮ, ਹੈ ਕਿ ਨਹੀਂ? ਚਲੋ ਬਾਈ, ਚੱਲਦੇ ਆ ਹੁਣ ਦਸ਼ਮੇਸ਼ੋਂ ਕੋਲ ਨੂੰ।
ਇੱਧਰਲਾ ਘੇਰਾ ਸਾਰਾ ਹੀ ਮਸ਼ੀਨ ਵੱਢ ਕੇ ਹੁਣ ਆ ਗਈ ਫਾਰਮ ਦੇ ਜਿਵੇਂ ਬਿਲਕੁਲ ਲਵੇ। ਆਹ ਚੱਲਦੀ ਆ, ਚਲਾਈ ਜਾਂਦਾ ਮਨੀ। ਗਗਨ, ਕਿੱਦਾਂ? ਠੀਕ ਆ? ਕਣਕ ਦੀ ਚਮਕ ਦੇਖ ਲੈ ਬਾਈ ਕਿੰਨੀ ਆ, ਸੋਨੇ ਵਾਂਗੂ ਚਮਕਦੇ ਆ, ਸੋਨੇ ਵਾਂਗੂ। ਕਰਤਾਰ ਵੀ ਆਪਣੀ ਉਹ ਸਾਹਮਣੇ ਚੱਲਦੀ, ਜਿੱਥੇ ਉਹ ਟਰਾਲੀ ਖੜੀ ਆ ਨਾ, ਆਦੇ ਟਰਾਲੀ ਖੜੀ ਆ ਟਰੈਕਟਰ ਦੇ, ਇੱਥੇ ਮਸ਼ੀਨ ਆਉਣੀ ਆ ਉਹ ਵੀ। ਬਸ ਜਦੋਂ ਉਹ ਇੱਥੇ ਆ ਗਈ ਹੈ ਨਾ, ਫਿਰ ਮੰਨ ਲਓ ਸਮਝ ਲਓ ਵੀ ਹੁਣ ਫਾਰਮ ਨੂੰ ਜਿਹੜਾ ਰਾਹ ਏ ਸਾਰਾ ਫਿਰ ਇੱਧਰ ਨੂੰ ਇੱਧਰ ਤੇ ਉੱਧਰ, ਉੱਧਰ ਤੇ ਇੱਧਰ ਮਸ਼ੀਨਾਂ ਆਉਂਦੀ ਇੱਕ ਹੋ ਜੂਗੀ। ਫਿਰ ਇਹਨੂੰ ਦੇਖਦੇ ਆ ਕਿਤੇ ਗਗਨ ਨੇ ਕਰਿਆ ਹੋਇਆ ਜਿੱਥੇ ਨਾ, ਉੱਥੇ ਇਹਨੂੰ ਭੇਜ ਦਾਂਗੇ। ਇਹ ਫਿਰ ਦੋਨੇ ਆਪਣਾ ਲੱਗੇ ਰਹਿਣਗੇ ਉੱਥੇ ਜਾ ਕੇ। ਅੱਜ ਦੀ ਦਿਹਾੜੀ ਉਹ ਲਵਾਉਣੀ ਆਪਾਂ ਇਹ ਤੇ ਇੱਥੇ। ਅੱਜ ਤਾਂ ਬਾਬੇ ਦੀ ਕਿਰਪਾ ਕਰ ਨਾ, ਧੁੱਪ ਵੀ ਸੋਹਣੀ ਨਿਕਲੀ ਹੋਈ ਆ, ਵੀ ਕਿਸੇ ਵੀ ਗੱਲ ਦੀ ਉਹ ਨਹੀਂ ਹੈਗੀ। ਹੁਣ ਕਾਲੂ ਨਹੀਂ ਲੱਗਿਆ ਟਰਾਲੀ ਖਾਲੀ ਕਰਨ।
ਹੋ ਗਈ ਤਰੀਕ 28। ਸਾਰਾ ਹਨਾ ਜਿਹੜਾ ਜਿੰਨੇ ਵੀ ਫਾਰਮ ਤੇ ਕਣਕ ਸੁੱਕੀ ਤੀ ਸਾਰੀ ਵੱਢ ਕੇ ਅੱਜ ਦੂਜਾ ਦਿਨ ਹੋ ਗਿਆ। ਮਸ਼ੀਨਾਂ ਹਨਾ ਕਰਤਾਰ ਆ ਜਿਹੜੀ, ਉਹ ਤਾਂ ਸਾਹਮਣੇ ਬਿਲਕੁਲ ਉਹ ਉੱਥੇ ਸਾਹਮਣੇ ਆ ਕਿਤੇ ਚੱਲਦੀ। ਅੱਜ ਉਹ ਸ਼ਾਇਦ ਫਾਰਮ ਦੇ ਉੱਤੇ ਆ ਜਾਊਗੀ। ਬਾਕੀ ਆ ਗੜੇ ਗੜੇ ਰਹਿ ਗਏ। ਇਹ ਗੜੇ ਆ ਜਿਹੜੇ ਹੁਣ ਨਾ ਇੱਕ ਅੱਧੇ ਦਿਨ ਦੇ, 2-4 ਦਿਨ ਦੀ ਦੇਰੀ ਹੈ ਇਹਨਾਂ ਦੀ। ਜਿਵੇਂ ਆਹ ਇਹ ਹਲੇ ਰੁਕੂਗਾ, ਆਹ ਉੱਤੇ ਵਾਲੇ ਜਿਹੜੇ ਆ ਨਾ ਇਹ ਹੋਏ ਹੋਏ ਆ ਪੀਲੇ ਪੀਲੇ, ਬਸ ਇਹਨਾਂ ਦੀ ਵਾਰੀ ਆ ਹੁਣ। ਇਹ 2-4 ਦਿਨ ਤੱਕ, 5-4 ਦਿਨ ਤੱਕ ਮਸ਼ੀਨ ਇਹਦੇ ਵਿੱਚ ਹਨਾ ਵੀ ਲਾ ਦਾਂਗੇ ਇਹਦੇ ਵਿੱਚ ਹੀ। ਬਾਕੀ ਉਹ ਥੱਲੇ ਰਹਿ ਗਿਆ ਇੱਕ ਤਲਾਈਆ ਜਿਹਾ, ਉਹ ਖੂਹ ਦੇ ਸਾਹਮਣੇ, ਉਹਦੇ ਤੇ ਰਹਿੰਦਾ। ਬਾਕੀ ਮਸ਼ੀਨ ਇੱਧਰ ਤੇ ਆਉਂਦੀ ਆ ਕਰਤਾਰ, ਜਿੱਥੇ ਕੱਲ੍ਹ ਨਾ ਡੀਜ਼ਲ ਪਾ ਕੇ ਤੇ ਇੱਧਰੋਂ ਆ ਰਹੀ ਆ ਉਹ, ਇੱਧਰ ਆ ਕੇ ਸਿੱਧੀ ਫਾਰਮ ਤੇ ਲੱਗ ਜੂਗੀ ਅੱਜ ਸ਼ਾਇਦ। ਉਹ ਚੱਲਦੀ ਆ ਮੈਂ ਕਹਿੰਦਾ, ਉਹ ਉਹਦੇ ਚੱਲਦੀ ਛਤਰੀ, ਛਤਰੀ ਉਹ ਦਿਖਦੀ ਆ। ਬਾਕੀ ਦੇਖਦੇ ਆ ਨਾ ਵੀ ਜੇ ਫਾਰਮ ਤੇ ਅੱਜ ਰਾਹ ਹੋ ਗਿਆ ਤਾਂ ਬਾਈ ਇੱਥੇ ਹੀ ਆ ਜੂਗੀ। ਨਾਲੇ ਤਾਂ ਉਹਦਾ ਸ਼ਾਮ ਨੂੰ ਅੱਜ ਨਾ ਇੰਜਣ ਤੇ ਬਲੋਰ ਬਲੂਰ ਮਾਰਨਾ ਜਿਹੜਾ ਉਹ ਵੱਜ ਜੂਗਾ। ਨਾਲੇ ਯੂਰੀਏ ਦੀ 22% ਦਾ ਕਾਲ ਆਈ ਹੈ ਸਵੇਰੇ ਹਨਾ ਵੀ 22% ਯੂਰੀਆ ਹੈਗਾ ਮਸ਼ੀਨ ਦੇ ਵਿੱਚ ਵੀ ਪਾਉਣਾ ਬਾਈ। ਅੱਜ ਬਸੀ ਦਾ ਫੋਨ ਆਇਆ ਰਾਜੂ ਦਾ ਵੀ। ਬਾਕੀ ਰੋਟੀ ਪਾਣੀ ਇੱਥੇ ਤੇ ਚੱਲ ਜਾਂਦਾ ਨਾ ਬਾਈ, ਇੱਥੇ ਕੋਲੇ ਆ। ਇੱਥੇ ਰਾਤ ਰਾਜੂ ਆ ਕੇ ਨਾਲੇ ਨਹਾ ਗਿਆ ਤਾਂ, ਨਾਲੇ ਰੋਟੀ ਖਾ ਗਿਆ ਤਾਂ। ਬਾਕੀ ਦੂਜੀ ਜਿਹੜੀ ਆਪਣੀ ਦਸ਼ਮੇਸ਼ ਆ, ਉਹ ਭੇਜਤੀ ਆਪਾਂ ਗਗਨ ਵਾਲੇ ਏਰੀਏ ਦੇ ਵਿੱਚ, ਕਿ ਉੱਥੇ ਆਂਦਾ ਨਾਲੇ ਗਗਨ ਦੀ ਆਪ ਦੀ ਆ ਨਾ ਬਾਈ 35, 30-35 ਵਿੱਘੇ, ਨਾਲੇ ਉੱਥੇ ਇੱਕ ਬੰਦੇ ਦੀ ਹੋਰ ਆਪਾਂ ਫੜੀ ਹੋਈ ਸੀ, ਉਹਦੇ ਨਾਲ ਪਹਿਲਾਂ ਗੱਲ ਕਰੀ ਹੋਈ ਸੀ ਵੀ ਇੰਨੇ ਵਿੱਘੇ ਕਹਿੰਦਾ ਮੇਰੇ ਹੈਗੇ ਵੀ ਉਹ ਵੱਢਣੇ ਆ, ਉੱਧਰ ਭੇਜਤੀ ਉਹ ਕੱਲ੍ਹ ਉੱਧਰ, ਹੁਣ ਉੱਧਰ ਹੀ ਰਹੂਗੀ ਉਹ ਤਾਂ ਮੈਨੂੰ ਲੱਗਦਾ ਸੀਜ਼ਨ ਉਹ ਤਾਂ ਉੱਧਰ ਹੀ ਪਾਰ ਹੋਊਗਾ। ਬਾਕੀ ਬਾਈ ਐਤਕੀ ਸਿਸਟਮ ਇਹ ਆ ਵੀ ਕਣਕਾਂ ਦਾ ਕੋਈ ਹਿਸਾਬ ਲੱਗ ਨਹੀਂ ਰਿਹਾ ਨਾ। ਦੇਖੋ ਇਕੱਠੀ ਬਿਜਾਈ ਹੋਈ, ਇੱਕ ਦਿਨ ਦੀ ਬਿਜਾਈ ਹੋਈ ਹੈ ਦੋਨਾਂ ਤਿੰਨੇ ਗੜਿਆਂ ਦੀ ਸਾਰਿਆਂ ਦੀ ਹਨਾ। ਤੁਸੀਂ ਇਹ ਹਿਸਾਬ ਲਾ ਲਓ, ਆਹ ਹਰੀ ਪਈ ਆ, ਆਹ ਸੁੱਕ ਗਈ, ਉਹ ਉੱਤੇ ਵਾਲੀ ਤੇ ਜ਼ਿਆਦਾ ਸੁੱਕ ਗਈ, ਉਹ ਸਿਰੇ ਵਾਲੀ ਉੱਤੇ ਜ਼ਿਆਦਾ ਸੁੱਕ ਗਈ, ਆਹ ਜੇ ਹਰੀ ਪਈ ਆ, ਇਕੱਠੀ ਬਿਜਾਈ ਹੋਈ ਹੋਈ ਆ। ਇਹ ਚੀਜ਼ ਕਰਕੇ ਐਤਕੀ ਹੈ ਨਾ ਵੀ ਸਮਝ ਤੋਂ ਬਾਹਰ ਹੋਇਆ ਹੋਇਆ ਕੰਮ। ਬਾਕੀ ਦੇਖਦੇ ਆ ਵੀ ਮੌਸਮ ਜੂੰ ਜੂੰ ਬਾਈ ਇਹਨਾਂ ਨੂੰ ਸਾਫ਼ ਰਹੇ ਆ ਨਾ ਤਾਂ ਖੜੇ ਰਹਿੰਦੇ ਆ, ਜੇ ਕਿਤੇ ਮੌਸਮ ਮਾੜਾ ਮੋਟਾ ਹੁੰਦਾ ਖਰਾਬ ਦਿਖਦਾ ਤਾਂ ਫਿਰ ਤਾਂ ਤੁਹਾਨੂੰ ਸਮਝ ਲਓ ਵੀ ਆਪਣਾ ਤਾਂ ਪੰਜਾਬੀ ਆ ਜਿਹੜੇ ਹੁੰਦੇ ਆਪਣੇ ਨਾ ਭਰਾ ਕਿਸਾਨ ਆ, ਉਹਨਾਂ ਤਾਂ ਉਹ ਤਾਂ ਬਾਈ ਲੈਂਦੇ ਆ ਰੋਕ, ਉਹਨਾਂ ਨੂੰ ਤਾਂ ਪਤਾ ਵੀ ਖੜੀ ਦਾ ਕੱਖ ਨਹੀਂ ਵਿਗੜਦਾ, ਹਰੀ ਵੱਢਾਂਗੇ ਤਾਂ ਇਹਦਾ 100 ਨੁਕਸਾਨ ਆ। ਜਿਵੇਂ ਉਹ ਹੁਣ ਪਈ ਆ ਨਾ ਸੁੱਕੀ ਵੱਢੀ ਆ, ਇਹਦਾ ਹੁਣ ਕੋਈ ਨੁਕਸਾਨ ਨਹੀਂ। ਮੰਨ ਲਓ ਹੁਣ ਕੋਈ ਬਾਰਿਸ਼ ਕਣੀ ਪਣੀ ਪੈਂਦੀ ਆ ਹਨਾ, ਬੱਦਲ ਹੁੰਦਾ, ਤਾਂ ਇਹਨੂੰ ਢੱਕਣ ਦਾ ਅਰੇਂਜਮੈਂਟ ਕਰਨਾ ਪੈਣਾ। ਹੁਣ ਇਹਦਾ ਕੋਈ ਢੱਕਣ ਦਾ ਅਰੇਂਜਮੈਂਟ, ਜਿੰਨਾ ਟਾਈਮ ਹਨਾ ਪੌਦ ਖੜੀ ਆ, ਓਨਾ ਟਾਈਮ ਇਹਦਾ ਕੁਛ ਨਹੀਂ ਵਿਗੜਦਾ। ਚਲੋ ਬਾਕੀ ਅੱਜ ਆ ਜੂਗੀ ਇੱਧਰ ਕਰਤਾਰ। ਡੀਜ਼ਲ ਕੱਲ੍ਹ ਆਪਾਂ ਪਾਇਆ ਤੇ ਉਹਦੇ ਵਿੱਚ ਪੌਣੀ ਟੈਂਕੀ ਕਰ ਜਾਂਦੀ ਸੀ। ਕੈਨਾਂ ਰਾਤ ਫੇਰ ਭਰਾ ਕੇ ਰੱਖੀਆਂ ਹੋਈਆਂ ਮੇਰੀ, ਜੇ ਇੱਧਰ ਨੂੰ ਆ ਗਈ ਤਾਂ ਇੱਕ ਅੱਧੀ ਕੈਨ ਪਾ ਦਾਂਗੇ ਹੋਰ। ਚੱਲੀਏ ਫੇਰ ਕਾਲੂ, ਮਾਰੀਏ ਗੇੜਾ ਦਸ਼ਮੇਸ਼ ਕੋਲ। ਤੂੰ ਤਾਂ ਕਰਤਾ ਵਿਹਲਾ ਜੱਟ, ਮੁੱਛਾਂ ਨੂੰ, ਮੁੱਛਾਂ ਤਾਂ ਹੈ ਹੀ ਨਹੀਂ ਜੱਟ ਦੇ। ਹੈਂ? ਦਿਖਾਈਂ, ਮੁੱਛਾਂ ਤਾਂ ਹੈ ਹੀ ਨਹੀਂ।
ਜੇ ਕੱਲ੍ਹ ਨੂੰ ਕਿਤੇ ਬੱਦਲ ਹੋ ਗਿਆ ਬਾਈ ਚਾਂਸ, ਦੇਖਦੇ ਇਹਨਾਂ ਨੇ ਹਾਰੀਆਂ ਕਹਿਣਾ ਵੀ ਚੱਕ ਦੋ।
ਬੋਲੀ ਲੱਗੂ ਦੇਖੀ, ਵੱਟ ਤੇ ਖੜਾ ਕੇ ਬੋਲੀ ਲਾਉਂਦੇ, ਬੋਲੀ ਲਾਉਂਦੇ।
ਹੈਂ?
ਮੇਰੀ ਕਾਟ 800 ਰੁਪਏ, ਕਾਟ 900 ਰੁਪਏ।
ਅੱਛਾ, ਮਸ਼ੀਨ ਦੀ।
ਬੋਲੀ ਲੱਗ ਗਈ, ਮਾੜੇ ਬੱਦਲ ਹੋ ਜਾਂਦਾ। ਹੋਰ
ਅੱਛਾ,
2 ਸਾਲ ਹੋ ਗਏ ਤੋਂ ਵੱਟ ਤੇ ਖੜ ਖੜ ਲੱਗੇ
ਪਰ ਬੱਦਲਾਂ ਦਾ ਮਸ਼ੀਨ ਵਾਲਿਆਂ ਨੂੰ ਬਹੁਤ ਨੁਕਸਾਨ ਆ।
ਮਸ਼ੀਨਾਂ ਨੂੰ ਕਹਣੋ।
ਮਸ਼ੀਨ ਵਾਲਿਆਂ ਨੂੰ ਪਤਾ ਕੀ ਨੁਕਸਾਨ ਆ?
ਹੁਣ ਤਾਂ ਰਾਤ ਸਾਰੀ ਰਾਤ ਚੱਲਦੀ ਹੈਗੀ, ਹੁਣ ਤਾਂ ਹੱਥ ਨੇ ਕਹਿੰਦੇ ਨੇ ਨਹੀਂ ਰਾਤ ਹੋ ਗਈ।
ਹੈਂ? ਨਹੀਂ, ਮਸ਼ੀਨ ਵਾਲਿਆਂ ਨੂੰ ਪਤਾ ਕੀ ਨੁਕਸਾਨ ਆ ਕਾਲੂ? ਮਸ਼ੀਨ ਵਾਲਿਆਂ ਦਾ ਨੁਕਸਾਨ ਇਹ ਆ ਵੀ ਜਿਹੜੀ ਹੁਣ ਤਾਂ ਚਲੋ ਐਂ ਵੀ ਖੜਾ ਬੰਦਾ ਵੀ ਉਹੀ ਮਸ਼ੀਨ ਚੱਲਦੀ ਉਹਤੇ ਬਣਾ ਲਾਂਗੇ ਨਾ, ਕੱਚ ਨਹੀਂ ਕੱਲ੍ਹ ਨੂੰ ਵੱਢ ਹੋ ਜੂਗੀ। ਜਦ ਕਿਤੇ ਬੱਦਲ ਹੋ ਗਿਆ ਫੇਰ ਨਹੀਂ ਬਾਈ, ਫੇਰ ਤਾਂ ਐਂ ਪਤਾ ਲੱਗਦਾ ਵੀ ਏਰੀਆ ਐਂ ਹੋ ਗਿਆ। ਪਿੱਛੇ ਇੱਕ ਨੇ ਹੋਇਆ ਬਾਈ ਸਾਡੇ ਨਾਲ ਵੀ।
2 ਸਾਲ ਹੋ ਗਏ ਉੱਥੇ ਲੱਗੀ ਨੇ ਬੋਲੀਆਂ ਖੜ ਕੇ ਵੱਟ ਤੇ।
ਅੱਛਾ, ਵੀ ਹਿਸਾਬ ਨਾਲ ਤੁਸੀਂ ਜਦ ਨਾ ਬੱਦਲ ਹੁੰਦਾ ਫੇਰ ਤਾਂ ਇਹ ਐਂ ਕਹਿੰਦੇ ਆ ਵੀ ਚੱਕ ਦੇ ਬਸ, ਅੜਾ ਦੇ ਦੋ ਉੱਤੇ ਹਰੀ ਭਰੀ ਨਹੀਂ। ਫੇਰ ਮਸ਼ੀਨ ਵੀ ਆਇਆ ਕੋਈ ਕਿਸੇ ਦਾ ਜਿਹੜਾ ਮਾੜਾ ਮੋਟਾ ਖੇਤ ਹੁੰਦਾ ਆਸ ਹੁੰਦੀ ਆ ਵੀ ਆਹ ਸਾਡਾ ਅਸੀਂ ਵੱਢਾਂਗੇ ਨਾ, ਉਹ ਵੀ ਫਿਰ ਆਪਣੇ ਆਸ ਤੇ ਖਤਮ ਬਾਹਰ ਹੋ ਜਾਂਦਾ। ਚਲੋ ਬਾਕੀ ਤੇ ਵਧੀਆ ਨਿਕਲਿਆ ਕੱਲ੍ਹ ਕਣਕ ਨਾ।
ਕਣਕ ਵਧੀਆ ਵਧੀਆ ਨਿਕਲੀ ਨਾ।
ਹੈਂ? ਕੀ ਰੇਟ ਰੂਟ ਚੱਲਦਾ?
ਰੇਟ ਪਰਸੋਂ ਗਗਨ ਨੇ ਪਤਾ ਕੀਤਾ ਸੀ, ਕਹਿੰਦਾ ਸਿਪਰੀ 2710 ਨੂੰ ਹੋਈ ਹੈਗੀ, ਉਹੀ 2500 2600 ਵਗ ਜੂਗੀ।
ਅੱਛਾ, 2500-2600। ਸਰਕਾਰੀ ਖਰੀਦ ਨਹੀਂ ਹੈਗੀ ਉਰੇ ਹਨਾ?
ਚੱਲੂਗੀ ਮਹੀਨਾ ਠਹਿਰ ਕੇ ਚੱਲੂ, ਜਾਨੂੰ ਵਪਾਰੀ ਨੇ ਮਾਲ ਖਰੀਦ ਲੈਣਾ ਗਾ।
ਦੱਸ ਇਹ ਹੁਣ ਕਣਕ ਦੀ ਵਾਢੀ ਹੁਣ ਹੁੰਦੀ ਆ।
ਪੰਜਵੇਂ ਪੰਜਵੇਂ ਮਹੀਨੇ ਜਾ ਕੇ ਖੋਲਦੇ ਨੇ, ਜਾ ਕੇ ਚੌਥੇ ਦੇ ਲਾਸਟ 'ਚ ਪੰਜਵੇਂ ਤੋਂ ਜਾ ਕੇ ਖੋਲਦੇ ਨੇ।
ਨਹੀਂ ਫਿਰ ਹੁਣ ਵਾਢੀ ਟਾਈਮ ਨਹੀਂ, ਹੁਣ ਉਹ ਘਰੇ ਰੱਖੋ ਆਪਣੀਆਂ।
ਘਰੇ ਰੱਖਿਆ।
ਤਾਂ ਹੀ ਬਾਈ ਕਿਸਾਨ ਆਪਣੇ ਤਾਂ ਹੀ ਬੈਠੇ ਜੰਬੂ ਬਾਰਡਰਾਂ ਤੇ ਹਨਾ, ਖਨੌਰੀ ਤੇ।
ਹੋਰ ਹੁਣ
ਜੇ ਹੁਣ ਬਾਈ ਚਾਂਸ ਇੱਥੇ ਆ, ਚਲੋ ਇੱਥੇ ਤਾਂ ਵੀ ਜਗ੍ਹਾ ਵੀ ਹੈਗੀ ਆ ਨਾ, ਅਰੇ ਇਹਨਾਂ ਦੇ ਵਿੱਚ ਆ ਕੇ ਆਪਾਂ ਵੀ ਇਹੋ ਜਿਹੇ ਹੋਏ ਪਏ ਆ ਵੀ ਫਸਲਾਂ ਸਾਂਭ ਲੈਂਦੇ ਆ। ਪਰ ਜੇ ਕਿਤੇ ਬਾਈ ਪੰਜਾਬ ਦੇ ਵਿੱਚ ਨਾ ਹੁਣ ਜਿਹਦੇ ਕੋਲ 400, 500, 500, 500, 400, 300, 200, 250 ਇੱਕਣਾ ਜ਼ਮੀਨਾਂ ਹਨਾ, ਉਹ ਬਾਈ ਇੰਨੀਆਂ ਫਸਲਾਂ ਕਿੱਥੇ ਸਾਂਭਣਗੇ, ਕਿੱਥੇ ਰੱਖਣਗੇ ਇਹਨੂੰ? ਆ ਹੁਣ ਚਲੋ ਇੱਥੇ ਤਾਂ ਐਂ ਵੀ ਵਪਾਰੀ ਨੇ ਆ ਜਾਣਾ, ਉਹਨੇ ਆਪਣਾ ਦੇਖ ਕੇ ਇਹਦਾ ਰੇਟ ਲੈ ਕੇ ਲਾ ਕੇ ਨਾ ਚੱਕ ਕੇ ਲੈ ਜਾਣੀ। ਕੱਲ੍ਹ ਵੀ ਰੇਟ ਕਾਹਦੇ ਨਾਲ ਮਿਲਦਾ ਬਈ ਉਰੇ, ਵੀ ਸਫਾਈ ਨਾਲ ਮਿਲਦਾ ਜਾਂ ਚਮਕ ਨਾਲ ਕਿਵੇਂ?
ਚਮਕ ਨਾਲ ਮਿਲਦਾ ਵੀਰੇ।
ਅੱਛਾ, ਜਿੰਨੀ ਕੁ ਦਾਣਾ ਹੀ ਚਮਕ ਆ।
ਹਾਂ, ਚਮਕ, ਦਾਣੇ ਦੀ ਚਮਕ ਆ, ਉਹਦੇ ਨਾਲ ਰੇਟ ਵੱਧ ਵੱਧਦਾ ਇਹਨਾਂ ਦਾ।
ਅੱਛਾ,
ਹਾਂ, ਜਿਹਦੇ ਚਮਕ ਨਹੀਂ ਉਹ ਰੇਟ ਛੱਡ ਦਿੰਦਾ ਜਮਾਂ ਥੱਲੇ।
ਜਿਹਦੀ ਚਮਕ ਨਹੀਂ ਹੈਗੀ। ਵਾਹ ਜੀ ਵਾਹ, ਇਹ ਵੀ ਬਈ ਨਾ ਸਿਸਟਮ ਲੱਗੇ ਆ। ਹੁਣ ਤੁਸੀਂ ਹਿਸਾਬ ਲਾ ਲਓ ਇੱਥੇ ਆ ਕਣਕ ਵੱਢਣ ਤੋਂ ਪਹਿਲਾਂ ਕਾਲੂ 42 ਤੋਂ 4000 ਰੁਪਏ ਕਣਕ ਹੋਈ ਵੀ ਤੀ।
ਉਹ ਸਜਾਤਾ ਚੱਲਦਾ ਵੀਰੇ ਮਿੰਨੀ ਦਾ, ਵੱਡੀ ਦਾ।
ਹਾਂ,
ਉਹ ਸਜਾਤਾ ਦਾ ਚੱਲਦਾ ਗਾ।
ਅੱਛਾ,
ਹਾਂ, ਉਹਦਾ ਇੱਥੇ ਹੈਗੇ ਨੇ ਚਾਰ ਪੰਜ ਪਿੰਡ, ਉੱਥੇ ਉਹਨਾਂ ਦਾ ਰੇਟ ਹੀ ਲੱਗ ਜਾਂਦਾ ਗਾ, 6000 ਤੋਂ ਉੱਤੇ ਰਹਿੰਦੀ ਉਹਨਾਂ ਦੀ ਸਜਾਤਾ।
ਕਿਆ ਚੱਕਰ ਆ ਬਈ ਇੱਥੇ ਜ਼ਮੀਨ ਦਾ ਫਰਕ ਆ?
ਪਤਾ ਨਹੀਂ ਮਿੱਟੀ ਆਪਾਂ ਲਾ ਲਾ, ਆਪਣੇ ਚਮਕ ਨਹੀਂ ਬਣਦੀ ਕਣਕ ਦੀ।
ਅੱਛਾ, ਉਹਦੇ ਨਾਲ ਦੀ।
ਹਾਂ, ਅਸ਼ੋਕ ਨਗਰ ਆਉਂਦੀ ਹੁੰਦੀ ਮੰਡੀ 'ਚ, ਤੇ ਮੈਂ ਹਰੀਓਮ ਨਾਲ ਵੀ ਗੱਲ ਕੀਤੀ ਸੀਗੀ, ਮੈਂ ਵੀ ਆਪਾਂ ਲਿਆ ਕੇ ਲਾਵਾਂ, ਕਹਿੰਦਾ ਬਾਈ ਸਾਹਿਬ ਮੈਂ ਲਾ ਕੇ ਦੇਖੀ ਸੀ, ਕਹਿੰਦਾ ਵੀ ਆਪਣੇ ਚਮਕ ਨਹੀਂ ਪੈਦਾ ਹੁੰਦੀ ਉਹਦੀ।
ਹਾਂ ਹਾਂ, ਵੀ ਚਮਕ ਦੇ ਰੇਟ ਤੇ ਸਿਰ ਰੇਟ ਮਿਲਣਾ।
ਹਾਂ।
ਹਾਂ, ਇਹ ਤਾਂ ਹੈ। ਚੱਲੀਏ ਫਿਰ।
ਚਲੋ ਦਿਖਾਉਂਦੇ ਆ ਵੀ ਤੁਹਾਨੂੰ ਚੱਲਦੀਆਂ ਮੋਟਰਾਂ ਵੀ ਕਿੱਥੇ ਕਿੱਥੇ ਚੱਲਦੀ ਆ। ਮਾੜਾ ਜਿਹਾ ਐਂ ਵੀ ਨਾਲੇ ਤਾਂ ਡੀਜ਼ਲ ਡੂਜ਼ਲ ਚੈੱਕ ਹੋ ਜਾਂਦਾ ਬਾਈ ਇਹਨਾਂ ਨਾਲੇ, ਐਂ ਵੀ ਗੇੜੇ ਨਾਲ ਸਰਕਲ ਜਿਹਾ ਸੈੱਟ ਹੋ ਜਾਂਦਾ। ਨਾਲੇ ਹੁਣ ਪਹਿਲਾਂ ਦੋਵੇਂ ਮਸ਼ੀਨਾਂ ਇਕੱਠੀਆਂ ਤੀਆਂ, ਇਹ ਤਾਂ ਵੀ ਉਰੇ ਫਾਰਮ ਪੱਤੇ ਸਾਰਾ ਏਰੀਆ ਹੀ ਦਿਖ ਜਾਂਦਾ, ਸੈਂਟਰ ਆ ਮੰਨ ਲਓ ਇਹ ਆ ਦੋ ਤਿੰਨ ਪਿੰਡਾਂ ਦਾ, ਜਿੱਧਰ ਨੂੰ ਮਰਜ਼ੀ ਦੇਖ ਲਓ ਉੱਧਰ ਨੂੰ ਮਸ਼ੀਨ ਚੱਲਦੀ ਦਿਖ ਜਾਂਦੀ ਸੀ। ਪਰ ਹੁਣ ਮਸ਼ੀਨ ਜਿਹੜੀ ਅਲੱਗ ਹੋ ਗਈ ਨਾ ਦਸ਼ਮੇਸ਼, ਹੁਣ ਉਹਦੇ ਤਾਂ ਕੋਲੇ ਜਾਣਾ ਪਿਆ ਕਰਨਾ, ਕੋਲ ਤੇ ਹੀ ਦੇਖਿਆ ਕਰਨੀ ਜਾ ਕੇ, ਐਂ ਕਹਿਣਾ ਨਹੀਂ ਹੈ।
ਹੈਗਾ ਨੀਟਾ ਉੱਥੇ ਵੀ।
ਹਾਂ, ਪੈਪ ਸਾਰੇ ਇੰਨੇ ਪੈਪ ਤੇ ਕਾਲੂ ਬਸ।
ਨਾ ਨਾ, ਉੱਧਰ ਪੈਣੇ ਵੀਰੇ 65 70 ਪੈਪ ਉਹ ਪੈਣਾ ਖੂਹ ਤੇ ਉੱਧਰ।
ਅੱਛਾ, ਆਹ 20 ਫੁੱਟ ਦਾ ਪੈਪ ਆ ਬਾਈ, ਜਿਹੜਾ ਇੱਥੇ ਮਿਹਨਤ ਕਰਨੀ ਪੈਂਦੀ ਹੈ ਨਾ, 20 ਫੁੱਟ ਦਾ ਟੋਟਾ ਜੋੜ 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 ਜੋੜ, ਜਿੱਥੇ ਤੱਕਰ ਪਾਣੀ ਲਿਜਾਣਾ ਉੱਥੇ ਤੱਕਰ ਲਿਜਾਣਾ ਪੈਂਦਾ ਡੈਮ ਦੇ ਵਿੱਚੋਂ। ਕਿੰਨੇ ਪੈਪ ਲੱਗ ਜਾਂਦੇ ਕਾਲੂ ਆਪਣੇ ਸਿਰੇ ਆ ਉਹ ਮੰਨ ਲਾਸਟ ਕੇ ਤੱਕਰ?
ਤੱਕ ਲੱਗਾ 125 ਪੈਪ ਲੱਗਦਾ।
125 ਪੈਪ, 125 ਪੈਪ ਕਹਿਣਾ ਸੌਖਾ ਬਾਈ ਹੈ ਨਾ। 20 ਫੁੱਟ ਦਾ ਇੱਕ ਟੋਟਾ ਹੈ, ਮਤਲਬ 20 ਉੱਥੇ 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 ਐ ਪੈਪ ਉਹ ਸਿਰੇ ਤੱਕਰ ਜਾਣੇ ਆ। ਚਲੋ ਠੀਕ ਆ, ਬਾਕੀ ਦੇਖਦੇ ਆ ਜਾ ਕੇ ਮਾਹੌਲ ਕੀ ਆ। ਮਿਲਦੇ ਆ ਜੀ ਕਿਸੇ ਅਗਲੀ ਵੀਡੀਓ 'ਚ। ਸਾਡੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।